ਤੁਸੀਂ ਹਾਲਾਤ ਕੀ ਹੈਗੇ ਤੁਹਾਡੇ?
ਹਾਲਾਤ ਦੱਸੋ ਤੁਸੀਂ, ਨੁਕਸਾਨ ਤਾਂ ਤੁਸੀਂ ਸਾਡਾ ਕੀਤਾ।
ਅੱਛਾ।
ਤੇ ਅਸੀਂ ਹਾਲਾਤ ਕਾਹਦੇ ਵੇਖਣੇ?
ਅੱਛਾ, ਹਾਲਾਤ ਅਸੀਂ ਦੇਖਣੇ ਆ। ਰਾਤ ਦੀ ਡਿਊਟੀ ਹੈ, ਰਾਤ ਦੀ ਡਿਊਟੀ ਹੈ ਤੁਹਾਡੀ, ਰਾਤ ਦੀ ਡਿਊਟੀ ਇੱਥੇ। ਤੇ ਹੁਣ ਤੁਸੀਂ ਹਾਲਾਤ ਕੀ ਹੈਗੇ ਤੁਹਾਡੇ?
ਹਾਲਾਤ ਦੱਸੋ ਤੁਸੀਂ, ਨੁਕਸਾਨ ਤਾਂ ਤੁਸੀਂ ਸਾਡਾ ਕੀਤਾ।
ਅੱਛਾ।
ਤੇ ਅਸੀਂ ਹਾਲਾਤ ਕਾਹਦੇ ਵੇਖਣੇ?
ਅੱਛਾ, ਹਾਲਾਤ ਅਸੀਂ ਦੇਖਣੇ ਆ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ ਹਮਦਰਦ ਟੀਵੀ। ਇਸ ਵਕਤ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੇ ਇਸ ਖਬਰ ਦੇ ਵਿੱਚ ਪੰਜਾਬ ਪੁਲਿਸ ਪ੍ਰਸ਼ਾਸਨ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਆਉਂਦਾ ਦਿਖਾਈ ਦੇ ਰਿਹਾ ਹੈ। ਇੱਕ ਨਸ਼ੇ ਦੇ ਵਿੱਚ ਧੁੱਤ, ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਪੁਲਿਸ ਮੁਲਾਜ਼ਮ ਦੀ ਵੀਡੀਓ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਾਇਰਲ ਦੇ ਪਿੱਛੇ ਸੱਚ ਕੀ ਹੈ, ਇਹ ਵੀ ਤੁਹਾਨੂੰ ਦੱਸਾਂਗੇ ਤੇ ਨਾਲ ਦੀ ਨਾਲ ਇਸ ਸਾਰੀ ਖਬਰ ਦੇ ਵਿੱਚ ਕਿ ਦੋ ਗੱਡੀਆਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਬੈਰੀਗੇਡ ਦੇ ਵਿੱਚ ਟਕਰਾਇਆ ਗਿਆ ਹੈ। ਇਹ ਟਕਰਾਅ ਦੇ ਪਿੱਛੇ ਕਾਰਨ ਕੀ ਨੇ ਤੇ ਉਸ ਤੋਂ ਬਾਅਦ ਇਸ ਪੁਲਿਸ ਮੁਲਾਜ਼ਮ ਦੇ ਨਾਲ ਜਿਹੜੀ ਗੁਫ਼ਤਗੂ ਉਹ ਪੀੜਤ ਵਿਅਕਤੀ ਦੇ ਵੱਲੋਂ ਕੀਤੀ ਗਈ ਹੈ ਕਿ ਇਸ ਤਰੀਕੇ ਦੇ ਨਾਲ ਇਸ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਪੁਲਿਸ ਮੁਲਾਜ਼ਮ ਦੇ ਵੱਲੋਂ ਆਪਣੀ ਗੱਲ ਰੱਖੀ ਗਈ ਹੈ ਜਾਂ ਫਿਰ ਗੱਲ ਰੱਖਣ ਦੀ ਕੋਸ਼ਿਸ਼, ਲੜਖੜਾਉਂਦੀ ਆਵਾਜ਼ ਦੇ ਵਿੱਚ, ਜ਼ੁਬਾਨ ਦੇ ਵਿੱਚ ਜਿਹੜੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਦੇ ਉੱਪਰ ਵੀ ਇਸ ਖਬਰ ਦੇ ਦੌਰਾਨ ਚਾਨਣਾ ਪਾਇਆ ਜਾਏਗਾ। ਮਾਮਲਾ ਜਿਹੜਾ ਜੀ ਮੋਗੇ ਦੇ ਵਿੱਚੋਂ ਸਾਹਮਣੇ ਆਇਆ, ਜਿੱਥੇ ਮੋਗੇ ਦੇ ਮੋਗਾ ਤੇ ਲੁਧਿਆਣਾ ਰੋਡ ਦੇ ਉੱਪਰ ਪੈਂਦੇ ਪਿੰਡ ਚੂੜ ਚੱਕ ਦਾ ਇਹ ਮਾਮਲਾ ਹੈ, ਜਿੱਥੇ ਇੱਕ ਹਾਈਟੈਕ ਨਾਕਾ ਲੱਗਾ ਹੋਇਆ ਸੀ। ਉਸ ਨਾਕੇ ਦੇ ਉੱਪਰ ਬੈਰੀਕੇਡਿੰਗ ਕੀਤੀ ਗਈ ਸੀ ਤੇ ਇਸ ਬੈਰੀਕੇਡਿੰਗ ਦੇ ਉੱਪਰ ਰਿਫਲੈਕਟਰ ਕਹਿੰਦੇ ਨਹੀਂ ਸੀ ਲੱਗੇ ਹੋਏ। ਇਸ ਕਰਕੇ ਤੇਜ਼ ਰਫ਼ਤਾਰ ਆ ਰਹੀਆਂ ਦੋ ਕਾਰਾਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਇਸ ਬੈਰੀਕੇਡਿੰਗ ਨੂੰ ਤੋੜ ਕੇ ਉਸ ਦੇ ਨਾਲ ਟਕਰਾਇਆ ਜਾਂਦਾ ਤੇ ਇੱਕ ਗੱਡੀ ਇੰਨੀ ਤੇਜ਼ ਹੁੰਦੀ ਹੈ ਕਿ ਉਹ ਇਸ ਬੈਰੀਕੇਡਿੰਗ ਦੇ ਵਿੱਚ ਦੀ ਹੁੰਦੀ ਹੋਈ ਅੱਗੇ ਲੰਘ ਜਾਂਦੀ ਹੈ। ਇੱਕ ਗੱਡੀ ਦੇ ਚਾਲਕ ਦੇ ਵੱਲੋਂ ਉੱਥੇ ਰੁਕਿਆ ਗਿਆ, ਪੁਲਿਸ ਮੁਲਾਜ਼ਮਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇੱਕ ਮੁਲਾਜ਼ਮ ਜਿਹੜਾ ਉਹ ਇਸ ਤਰੀਕੇ ਦੀ ਹਾਲਤ ਦੇ ਵਿੱਚ ਪਾਇਆ ਗਿਆ ਕਿਉਂਕਿ ਉਸ ਦੇ ਵੱਲੋਂ ਨਸ਼ੇ ਦਾ ਸੇਵਨ ਕੀਤਾ ਗਿਆ ਸੀ, ਸ਼ਰਾਬ ਦਾ ਸੇਵਨ ਕੀਤਾ ਗਿਆ ਸੀ, ਜਿਸ ਦੇ ਵੱਲੋਂ ਲੜਖੜਾਉਂਦੀ ਜ਼ੁਬਾਨ ਦੇ ਵਿੱਚ ਉਸੇ ਵਿਅਕਤੀ ਦੇ ਉੱਪਰ ਦੋਸ਼ ਲਾਉਣੇ ਸ਼ੁਰੂ ਕਰ ਦਿੱਤੇ ਗਏ ਕਿ ਭਾਈ ਨੁਕਸਾਨ ਤਾਂ ਸਾਡਾ ਤੁਸੀਂ ਕੀਤਾ। ਹੁਣ ਇਹ ਸਾਰਾ ਮਾਮਲਾ ਜਿਹੜਾ ਇਹ ਪੁਲਿਸ ਮੁਲਾਜ਼ਮਾਂ ਦੇ ਨਸ਼ੇ ਦੇ ਵਿੱਚ ਧੁੱਤ ਹੋਣ ਦੀਆਂ ਲੜੀਆਂ ਦੇ ਨਾਲ ਜੁੜਦਾ ਨਜ਼ਰ ਆ ਰਿਹਾ ਹੈ। ਹਾਲਾਂਕਿ ਇਹ ਪਹਿਲੀ ਜਾਂ ਫਿਰ ਆਖਰੀ ਖਬਰ ਨਹੀਂ ਜਿੱਥੇ ਪੁਲਿਸ ਮੁਲਾਜ਼ਮ ਅਜਿਹੇ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਆਏ ਹੋਣ। ਹੁਣ ਇਸ ਸਾਰੇ ਖਬਰ ਦੇ ਬਾਰੇ ਜਾਣਕਾਰੀ ਜਿਹੜੀ ਆ ਆਲਾ ਅਧਿਕਾਰੀਆਂ ਤੱਕ ਵੀ ਪਹੁੰਚੀ। ਉਹਨਾਂ ਦੇ ਵੱਲੋਂ ਇਸ ਦੇ ਉੱਪਰ ਸਖਤ ਐਕਸ਼ਨ ਲੈਣ ਦੀ ਗੱਲ ਆਖੀ ਗਈ ਹੈ। ਕਿਹਾ ਗਿਆ ਕਿ ਭਾਈ ਆ ਜਿਹੜਾ ਮੁਲਾਹਜ਼ਾ ਕਰਵਾਇਆ ਗਿਆ, ਮੈਡੀਕਲ ਕਰਵਾਇਆ ਗਿਆ ਇਸ ਪੁਲਿਸ ਮੁਲਾਜ਼ਮ ਦਾ, ਪਰ ਇੱਥੇ ਘਟਨਾ ਕੀ ਵਾਪਰੀ, ਕਿਸ ਤਰੀਕੇ ਦੇ ਨਾਲ ਸਥਿਤੀਆਂ ਸਾਹਮਣੇ ਆਈਆਂ, ਤੁਹਾਡੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਜੰਗਲ ਦੀ ਅੱਗ ਦੀ ਤਰ੍ਹਾਂ ਵਾਇਰਲ ਹੋ ਰਹੀ ਪਹਿਲਾਂ ਵੀਡੀਓ ਸਾਂਝੀ ਕਰਦੇ ਹਾਂ। ਉਸ ਤੋਂ ਬਾਅਦ ਜਿਹੜੇ ਨਿਹਾਲ ਸਿੰਘ ਵਾਲਾ ਦੇ ਡੀਐਸਪੀ ਅਨਵਰ ਅਲੀ ਨੇ ਉਹਨਾਂ ਦੇ ਵੱਲੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕੀ ਕੁਝ ਕਿਹਾ ਗਿਆ ਹੈ, ਉਹ ਵੀ ਦਿਖਾਉਣ ਤੇ ਸੁਣਾਉਣ ਦੀ ਕੋਸ਼ਿਸ਼ ਕਰਾਂਗੇ ਸਾਡੇ ਸਹਿਯੋਗੀ ਤਨਮੇ ਸਮੰਤਾ ਹੋਰਾਂ ਦੀ ਇਸ ਖਾਸ ਰਿਪੋਰਟ ਦੇ ਜ਼ਰੀਏ।
ਰਾਤ ਦੀ ਡਿਊਟੀ ਹੈ ਤੁਹਾਡੀ, ਰਾਤ ਦੀ ਡਿਊਟੀ ਇੱਥੇ ਹੈ? ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਵਜੇ ਤੱਕ ਜਨਾਬ।
ਸਵੇਰ 8 ਵਜੇ ਤੱਕ। ਤੇ ਹੁਣ ਤੁਸੀਂ ਹਾਲਾਤ ਕੀ ਹੈਗੇ ਤੁਹਾਡੇ?
ਹਾਲਾਤ ਦੱਸੋ ਤੁਸੀਂ, ਨੁਕਸਾਨ ਤਾਂ ਤੁਸੀਂ ਸਾਡਾ ਕੀਤਾ।
ਅੱਛਾ।
ਤੇ ਅਸੀਂ ਹਾਲਾਤ ਕਾਹਦੇ ਵੇਖਣੇ ਦੱਸੋ?
ਅੱਛਾ, ਹਾਲਾਤ ਅਸੀਂ ਦੇਖਣੇ ਆ।
ਚਲੋ ਆ ਜਾਓ, ਬਾਹਰ ਆ ਜਾਓ।
ਕੀ ਹੈ? ਚਲੋ ਉਧਰ ਚੱਲ ਚੱਲ ਪਾਗਲ ਜਿਹਾ।
ਮੈਂ ਕੀ ਆ, ਕੁਛ ਨਹੀਂ ਕਿਹਾ ਜਨਾਬ।
ਉਧਰ ਚੱਲ ਉਧਰ। ਕੀ ਕਹਿੰਦੇ ਸੀ?
ਨਹੀਂ, ਉਹ ਕਹਿੰਦਾ ਨੁਕਸਾਨ ਤੁਸੀਂ ਸਾਡਾ ਕਰਤਾ।
ਨਹੀਂ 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 ਸਰ, ਨਹੀਂ।
ਇਹਦਾ ਆਪਦਾ ਨੁਕਸਾਨ ਕਿੰਨਾ ਕੁ ਹੋਇਆ ਪਿਆ ਤਾਂ ਦੇਖੋ,
ਚਲੋ ਠੀਕ ਆ ਫਿਰ, ਜੋ ਹੋ ਗਿਆ ਹੋ ਗਿਆ ਸਰ।
ਉਹ ਜਾ ਉਧਰ ਜਾ ਪਾਗਲ।
ਹੈਨਾ?
ਚਲੋ। ਇਹ ਤਾਂ ਜੀ ਬਚਤ ਹੋ ਗਈ, ਚਲੋ ਕੋਈ ਗੱਲ ਨਹੀਂ। ਆ ਜਾਓ ਆ ਜਾਓ ਸਰ, ਆ ਜਾਓ।
ਇਹ ਕਿੱਥੇ ਹੈ ਜੀ ਪੁਲਿਸ ਨਾਕਾ? ਇਹ ਕਿਹੜੀ ਜਗ੍ਹਾ ਤੇ ਹੈ?
ਮੋਗਾ ਡਿਸਟ੍ਰਿਕਟ
ਮੋਗਾ ਜ਼ਿਲ੍ਹੇ 'ਚ ਕਿੱਥੇ ਹੈਗਾ?
ਇਹ ਚੂੜ ਚੱਕ ਲਓ।
ਇਹ ਨਵਾਂ ਚੂੜ ਚੱਕ।
ਹਾਂਜੀ,
ਇਹ ਨਵਾਂ ਚੂੜ ਚੱਕ ਜਿਹੜਾ ਇਹ ਰਾਤ ਨੂੰ ਇੱਥੇ, ਦਿਨ ਰਾਤ ਇੱਥੇ ਨਾ ਇੱਕ ਇਹ ਲੱਗਿਆ ਹੁੰਦਾ ਜੀ, ਜਿਹਨੂੰ ਅਸੀਂ ਕਹਿੰਦੇ ਆ ਵੀ ਨਾਕਾ। ਨਾਕਾ ਕਾਹਦਾ ਇਹ? ਇਹ ਮੈਂ ਬਹੁਤ ਵਾਰੀ ਆਉਣੇ ਆ, ਜਦੋਂ
ਉਹ ਲਾਈਟ ਦੀ ਪਈ ਹੈ। ਆਹ ਦੇਖੋ,
ਅਸੀਂ ਆਉਣੇ ਆ ਉਦੋਂ ਇਹ, ਹਾਂ, ਆ ਦੇਖੋ, ਇਹ ਲਾਈਟਾਂ ਕਹਿੰਦੇ ਲੱਗੀਆਂ ਹੋਈਆਂ ਇਹਦੇ ਤੇ, ਇਹਦੇ ਤੇ ਕੋਈ ਲਾਈਟ ਨਹੀਂ ਹੁੰਦੀ, ਕੋਈ ਰਿਫਲੈਕਟਰ ਨਹੀਂ।
ਆਹ ਸਾਡੇ ਨਾਕੇ ਨੇ ਲੱਗੇ।
ਇੱਕ ਵੀ ਰਿਫਲੈਕਟਰ ਦਿਖਾ ਦਿਓ ਵੀ ਕਿਤੇ ਲਾਈਟ ਪੈਂਦੀ ਆ, ਉਧਰੋਂ ਲਾਈਟਾਂ ਪੈ ਰਹੀਆਂ, ਕੋਈ ਰਿਫਲੈਕਟਰ ਹੈਗਾ ਜੀ ਇੱਥੇ? ਦੱਸੋ ਤੁਸੀਂ।
ਨਹੀਂ, ਮੇਰੀ ਸੁਣੋ, ਆਹ ਦੇਖੋ ਇਹ ਲਾਈਟਾਂ, ਆਹ ਕੈਮਰੇ ਲੱਗੇ ਆ, ਕੈਮਰੇ ਚੱਲ ਰਹੇ ਆ।
ਸਰ ਉਧਰ ਇਹ ਸਰ ਇਹ ਲਾਈਟਾਂ ਕਿਹਨੇ ਕਿਹਨੇ ਵੇਖਣੀਆਂ?
ਨਹੀਂ, ਮੇਰੀ ਸੁਣੋ, ਤੁਸੀਂ ਮੇਰੀ ਸੁਣੋ, ਤੁਸੀਂ ਸਿਆਣੇ, ਜੋ ਓਵਰਟੇਕ ਕਰੂਗਾ ਬੰਦਾ ਫਿਰ ਤਾਂ ਮਰਨਾ ਹੀ ਮਰਨਾ।
ਸੜਕ ਤੇ ਚਲਾਊ ਬੰਦਾ ਕਿ ਆਹ ਲਾਈਟਾਂ ਦੇਖ ਕੇ ਚੱਲੂਗਾ? ਹਾਂ, ਮੈਂ ਕਿਹਾ ਜੀ ਉਹ ਸਰ ਨੈਸ਼ਨਲ ਹਾਈਵੇ ਹੈ।
ਦੋਨੇ ਗੱਡੀਆਂ ਜਾ ਰਹੀਆਂ, ਉਹ ਕੈਮਰੇ 'ਚ ਕੁਝ। ਮੇਰੀ ਇੱਕ ਮਿੰਟ ਬੇਨਤੀ ਸੁਣ ਲਓ, ਕੈਮਰੇ ਸਾਡੇ ਲੱਗ ਰਹੇ ਆ, ਇਹਦੇ 'ਚ ਸਾਰਾ ਕੁਝ ਰਿਕਾਰਡਿੰਗ ਆ ਤੇ ਬਿਲਕੁਲ ਨਾਲ ਬਿਲਕੁਲ ਬਰਾਬਰ ਚੱਲ ਰਿਹਾ।
ਹਾਂਜੀ, ਮੈਂ ਕਿਹਾ ਜੀ ਇਹਦੇ ਤੇ ਰਿਫਲੈਕਟਰ ਲਵਾਓ, ਰਿਫਲੈਕਟਰ ਲਵਾਓ ਇਹਦੇ ਤੇ ਕੁਝ ਜਾਂ ਇਹਨੂੰ ਚੱਕੋ।
ਚਲੋ ਠੀਕ ਹੈ ਸਰ, ਤੁਸੀਂ ਪੜ੍ਹੇ ਲਿਖੇ ਬੰਦੇ ਹੋ, ਕੋਈ ਨਾ ਲਵਾ ਲਾਂਗੇ, ਲਵਾ ਲਾਂਗੇ। ਸੌਰੀ ਸਰ, ਮੇਰੀ ਸੁਣੋ ਗੱਲ, ਆਹ ਦੇਖੋ, ਉਹ ਵੇਖ ਲਓ ਉਧਰ ਵੱਜਿਆ ਜਾ ਕੇ ਪਰਲੇ ਪਾਸੇ।
ਹਾਂ, ਆਹ ਦੇਖੋ, ਉਹ ਬੰਦੇ ਬਚ ਗਏ। ਅਸੀਂ ਉਹਨਾਂ ਦੀ ਜਾਨ ਦੀ ਕੀਮਤ ਨਹੀਂ ਆਪਾਂ ਗਿਣਦੇ,
ਨਹੀਂ, ਅਸੀਂ ਸਾਡੀ ਮੇਰੀ ਸੁਣੋ, ਅਸੀਂ ਸਾਰਾ ਕੁਝ ਕੀਤਾ ਵੇ।
ਉਹਨਾਂ ਦੀ ਜਾਨ ਦੀ ਕੀਮਤ ਨਹੀਂ ਆਪਾਂ ਨੂੰ ਇਹ ਲੱਗਦਾ ਵੀ ਸਰ।
ਪਲੀਜ਼ ਸੌਰੀ ਸੌਰੀ, ਨਹੀਂ ਗਲਤ ਗਲਤ ਗਲਤ, ਮੈਂ ਤਾਂ ਸਾਡਾ ਨਾਕਾ ਹੀ ਪਰਲੇ ਪਾਸੇ ਮਾਰਿਆ ਚੱਕ ਕੇ ਇਧਰੋਂ ਆਹ ਮਾਰਿਆ।
ਹਾਂ, ਤੇ ਨਾਕਾ ਆਹ ਦੇਖੋ ਨਾ, ਦਿਸਦਾ ਨਹੀਂ ਕਿਸੇ ਨੂੰ ਕੁਝ।
ਉਹ ਦਿਸਦਾ ਨਹੀਂ, ਲਾਈਟਾਂ ਚੱਲਦੀਆਂ ਹੁਣ ਦਿਸੂਗਾ ਹੁਣ ਕਿਵੇਂ ਦੇਖੀਏ?
ਉਹ ਦੇਖੋ, ਹੁਣ ਵੀ ਹਜੇ ਚੁਕਾਈਏ ਆਪਾਂ, ਹੁਣ ਵੀ ਚੁਕਾਈਏ ਆਪਾਂ।
ਪਲੀਜ਼ ਨਹੀਂ, ਸੌਰੀ, ਇਹ ਚੁਕਾਉਣੇ ਆ, ਚੁਕਾਉਣੇ ਆ, ਪਰ ਤੁਸੀਂ ਸਾਨੂੰ ਗੱਲ ਤਾਂ ਕਰ ਲੈਣ ਦਿਓ ਮਾੜਾ ਮੋਟਾ, ਚੱਕਣ ਦਿਓ ਕਿਸ ਪਾਸੇ।
ਹਾਂ, ਉਹ ਉਦੋਂ ਤੱਕ ਤਾਂ ਹੋਰ ਕੰਮ ਹੋ ਜਾਊਗਾ।
ਆਹੋ, ਨਾਕਾ ਜਾਨੀ ਕਿ ਇੱਥੇ ਲੱਗੇ ਸੀ ਨਾਕੇ ਯਾਰ, ਉਹ ਦੋਵੇਂ ਇਧਰੋਂ ਆ ਰਹੀ ਸੀ ਗੱਡੀ, ਓਵਰਟੇਕ ਕਰਕੇ ਇੱਧਰੋਂ ਆ ਰਹੀ ਲੁਧਿਆਣੇ ਵੱਲੋਂ। ਉਹ ਬੰਦਾ ਤਾਂ ਨਿਕਲ ਗਿਆ ਜੀ। ਨਹੀਂ ਨਹੀਂ, ਬੰਦਾ ਨਹੀਂ ਉਹ ਗੱਡੀ।
ਆਹ ਦੇਖੋ ਜੀ, ਇਹ ਇਹਨਾਂ ਨੇ ਇਹ ਜਿਹੜਾ ਚੂੜ ਚੱਕ ਨਾਕਾ ਲੱਗਿਆ ਨਾ, ਇੱਥੇ ਰਾਤ ਨੂੰ ਕੋਈ ਰਿਫਲੈਕਟਰ ਨਹੀਂ ਹੁੰਦਾ, ਕੋਈ ਲਾਈਟ ਨਹੀਂ ਹੁੰਦੀ। ਇਹ ਐਡੇ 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 ਹੈਵੀ ਇਹ ਆਹ ਲੋਹੇ ਦੇ ਡਿਵਾਈਡਰ ਲੱਗੇ ਆ। ਇਹ ਸਾਰਾ ਕੁਝ ਕਾਰ ਵੱਜੀ ਆ, ਸਾਰਾ ਉਹਨੇ ਕਾਰ ਦਾ ਨੁਕਸਾਨ ਹੋਇਆ ਤੇ ਬੰਦੇ ਬਚ ਗਏ ਆ। ਚਲੋ ਇਹ ਵੀ ਸ਼ੁਕਰ ਆ ਵੀ ਬੰਦੇ ਬਚ ਗਏ ਆ, ਪਰ ਦੇਖੋ ਕਿੰਨਾ ਬੁਰਾ ਹਾਲ ਹੋਇਆ।
ਬਈ ਤੁਹਾਡਾ ਪਿੰਡ ਆਹੀ ਹੈ, ਤੁਹਾਨੂੰ ਲੱਗਦਾ ਵੀ ਇਹ ਸਹੀ ਹੈ? ਇਹ ਅੱਗੇ ਵੀ ਰੋਜ਼
ਕਰਦੇ ਯਾਰ ਐ ਪੈਸੇ ਵਾਲਾ ਢੱਕ ਬਣਾਇਆ ਵੀ।
ਨਹੀਂ, ਕੋਈ ਲਾਈਟ ਨਹੀਂ, ਕੋਈ ਰਿਫਲੈਕਟਰ ਨਹੀਂ, ਉੱਥੋਂ ਗੱਡੀ ਆਉਂਦੀ ਦਿਸਦੀ।
ਇਹਨਾਂ ਦਾ ਇਹ ਹਾਲ ਆ, ਰੋਜ਼ ਹੀ ਪੰਜ ਚਾਰ ਟੁੱਟਦੇ ਆ ਬਾਹਰ ਗੇਟ ਦੇ ਰੋਜ਼।
ਹਾਂਜੀ, ਮੈਂ ਕਹਿੰਦਾ ਮੈਕਸਿਮਮ, ਮੈਂ ਕਹਿੰਦਾ ਪੌਣਾ ਮਹੀਨਾ ਹੋਇਆ ਨਵੇਂ ਬਣਿਆ ਨੂੰ, ਉਹ ਫੇਰ ਤੋੜਦੇ।
ਤਿੰਨ ਚਾਰ ਤਾਂ ਇੱਥੇ ਪਏ ਆ ਭੈਣ ਚੋਦ।
ਤਕਰੀਬਨ ਤਿੰਨ।
ਉਹ ਦੇਖੋ, ਉਹ ਸਾਰੇ ਆਹ ਸੜਕ ਦੇ ਉਹ ਬੰਦੇ ਬਚ ਗਏ ਹੁਣ। ਅੱਛਾ, ਉਹ ਸ਼ਰਾਬੀ ਹੋਏ ਆ ਨਾਲੇ ਉਹ ਲੁੱਕ ਗਿਆ, ਲੁੱਕ ਗਿਆ ਉਹ ਦੂਸਰਾ।
ਆਪ ਹੀ ਰੱਜੇ ਹੁੰਦੇ ਆ ਇਹ। ਮੈਂ ਪੈਸੇ ਪਾਉਂਦਾ ਢੱਗ ਬਣਿਆ ਯਾਰ ਉਹਦਾ ਲਾਈਟ।
ਉਹ ਦੇਖੋ।
ਪੈਸੇ
ਹੋਈ ਆ ਰਹੀ ਆ ਰੋਜ਼।
ਅੱਛਾ, ਹਜੇ ਵੀ ਨਹੀਂ ਪਾਸੇ ਕਰ ਰਹੇ, ਹੋਰ ਨੁਕਸਾਨ ਹੋਊਗਾ। ਬਾਈ ਜੀ, ਇਹਨੂੰ ਪਾਸੇ ਕਰਾ ਦਿਓ, ਕਿਸੇ ਹੋਰ ਦਾ ਨੁਕਸਾਨ ਹੋਊਗਾ ਨਾ।
ਮੈਂ ਨਾ ਕਦੀ ਵਾਇਰਲੈਸ ਕਰਾਤਾ।
ਉਦੋਂ ਨੂੰ ਹੋਰ ਨੁਕਸਾਨ ਹੋ ਜਾਊਗਾ। ਉੱਥੇ ਕੋਈ ਲਾਈਟ ਲਵਾ ਦਈਏ, ਵੇਖ ਲਓ ਤੁਹਾਡੇ ਸਾਹਮਣੇ ਹੈ।
ਨਹੀਂ ਕਰਾ। ਹੈਲੋ, ਸਤਿ ਸ਼੍ਰੀ ਅਕਾਲ ਸਰ। ਹਾਂਜੀ, ਮੈਂ ਨਾਕਾ ਚੂੜ ਤੱਕ ਬੋਲ ਰਿਹਾ ਜੀ। ਇੱਕ ਨਾ ਸਵਿਫਟ ਗੱਡੀ ਆਪਣਾ ਨਾਕੇ ਦੇ ਵਿੱਚ ਮਾਰ ਕੇ ਓਵਰਟੇਕ ਕਰਦੇ ਪਏ ਸੀਗੇ ਤੇ ਨਾਕਾ ਤੋੜ ਕੇ ਭੱਜ ਗਈ ਆ, ਮੂਹਰੋਂ ਟੁੱਟੀ ਵੀ ਹੈ। ਚਿੱਟੇ ਰੰਗ ਦੀ ਸਵਿਫਟ ਆ, ਮੋਟਰਸਾਈਕਲ ਦੇ ਨੰਬਰ ਨਹੀਂ ਪੜਿਆ ਗਿਆ, ਉਹ ਤਾਂ ਨਾਕੇ ਨੂਕੇ ਤੋੜਦੀ ਆ। ਹਾਂ, ਪਲੀਜ਼ ਕਰੋ ਜੀ, ਚਿੱਟੇ ਰੰਗ ਦੀ ਸਵਿਫਟ ਆ, ਬੋਨਟ ਟੁੱਟਿਆ ਹੋਇਆ।
ਕੱਲ੍ਹ ਰਾਤ ਇੱਕ ਸੋਸ਼ਲ ਮੀਡੀਆ ਤੇ ਚੂੜ ਚੱਕ ਨਾਕੇ ਬਾਰੇ ਵੀਡੀਓ ਵਾਇਰਲ ਹੋਈ ਸੀ, ਜਿਸ ਸੰਬੰਧੀ ਤੱਥ ਜਿਹੜੇ ਸਾਹਮਣੇ ਆਏ ਨੇ, ਜਿਹੜੀਆਂ ਇਹ ਦੋ ਗੱਡੀਆਂ ਓਵਰ ਸਪੀਡ ਸੀਗੀਆਂ, ਇੱਕ ਗੱਡੀ ਓਵਰਟੇਕ ਕਰਦੇ ਹੋਏ ਜਿਹੜੀ ਗੱਡੀਆਂ ਆਪਸ ਵਿੱਚ ਟਕਰਾ ਗਈਆਂ। ਟਕਰਾਉਣ ਤੋਂ ਬਾਅਦ ਜਿਹੜੀ ਆਪਣੇ ਬੈਰੀਗੇਟ ਦੇ ਵਿੱਚ ਸਾਈਡ ਤੇ ਪਿਆ ਸੀ ਬੈਰੀਗੇਟ, ਉਹਦੇ ਵਿੱਚ ਜਾ ਕੇ ਲੱਗੀ ਤੇ ਇਹ ਜਿਹੜਾ ਹਾਦਸਾ ਹੋਇਆ ਓਵਰ ਸਪੀਡ ਕਰਕੇ ਹੋਇਆ। ਤੇ ਜਿਹੜਾ ਇਹ ਨਾਕਾ ਲੁਧਿਆਣਾ ਤੋਂ ਮੋਗਾ ਹਾਈਵੇ ਤੇ ਲਗਾਇਆ ਜਾਂਦਾ ਹੈ। ਇਹਦੇ ਵਿੱਚ ਜਿਹੜਾ ਸਾਨੇ ਉੱਥੇ ਵੱਡੀਆਂ ਲਾਈਟਾਂ ਵੀ ਲਗਾਈਆਂ ਹੋਈਆਂ ਨੇ ਤੇ ਉੱਥੇ ਕੈਮਰੇ ਵੀ ਵੱਡੇ ਲਗਾਏ ਗਏ ਨੇ ਤੇ ਰਿਫਲੈਕਟ ਜਿਹੜੀਆਂ ਟੇਪਾਂ ਨੇ ਉਹ ਵੀ ਬੈਰੀਗੇਟਾਂ ਦੇ ਲਗਾਈਆਂ ਗਈਆਂ ਨੇ। ਜਿਹੜਾ ਇਹ ਅਸੀਂ ਪਬਲਿਕ ਦੀ ਸੁਰੱਖਿਆ ਨੂੰ ਦੇਖਦੇ ਹੋਏ ਜਿਹੜੇ 11-12 ਵਜੇ ਤੋਂ ਬਾਅਦ ਹੈ ਜਿਹੜੇ ਅਸੀਂ ਨਾਕੇ ਸਾਈਡ ਤੇ ਵੀ ਕਰਾ ਦਿੰਦੇ ਹਾਂ। ਤੇ ਇਹ ਜਿਹੜਾ ਆਪਣੇ
ਸਰ, ਇੱਕ ਵਿੱਚ ਜੀ ਵੀਡੀਓ ਵਾਇਰਲ ਹੋ ਰਹੀ ਆ ਵੀ ਮੁਲਾਜ਼ਮ ਦੀ ਡਰਿੰਕ ਕੀਤੀ ਹੋਈ ਹੈ, ਉਹਦੇ ਬਾਰੇ ਕੀ ਜਾਣਕਾਰੀ ਹੈ ਜੀ?
ਅਸੀਂ ਜਿਹੜਾ ਇਹ ਮੁਲਾਜ਼ਮ ਨੇ ਆਪਣੇ ਡਰਿੰਕ ਕੀਤੀ ਹੋਈ ਆ, ਉਹਦੇ ਅਸੀਂ ਮੈਡੀਕਲ ਵੀ ਕਰਾਇਆ ਗਿਆ ਤੇ ਦੂਸਰਾ ਉਹਦੀ ਇਨਕੁਆਇਰੀ ਵੀ ਖੋਲ੍ਹੀ ਗਈ ਹੈ। ਜਿਹੜੀ ਵੀ ਕੋਈ ਸਾਹਮਣੇ ਹੋਊਗਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊ।
ਰਾਤ ਦੀ ਡਿਊਟੀ ਹੈ ਤੁਹਾਡੀ? ਰਾਤ ਦੀ ਡਿਊਟੀ ਇੱਥੇ ਹੈ? ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਸੁਬਾਹ 8 ਵਜੇ ਤੱਕ।
ਸਵੇਰ 8 ਵਜੇ ਤੱਕ ਰਾਤ ਦੀ ਡਿਊਟੀ ਇੱਥੇ। ਤੇ ਹੁਣ ਤੁਸੀਂ ਹਾਲਾਤ ਕੀ